ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਬਹੁਤ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਾਰੇ ਸੂਟ ਬਹੁਤ ਹੀ ਜ਼ਿਆਦਾ ਸੋਹਣੇ ਤੇ ਪਿਆਰੇ ਹੈ ਜੀ। ਬਹੁਤ ਹੀ ਪ੍ਰੀਮੀਅਮ ਜਿਹੀ ਕਲੈਕਸ਼ਨ ਹੈ ਜੀ। ਬਹੁਤ ਸੋਹਣੇ ਸਿਲਕ ਪਸ਼ਮੀਨਾ ਦੇ ਸੂਟ ਆਉਣਗੇ ਜੀ। ਡਿਜੀਟਲ ਪ੍ਰਿੰਟ ਰਿਵਰਸੇਬਲ ਸਿਲਕ ਪਸ਼ਮੀਨਾ ਹੈ ਜੀ, ਨਾਲ ਪਲੇਨ ਬਾਟਮ ਆਊਗੀ। ਸਾਢੇ ਤੇਰ੍ਹਾਂ ਸੌ ਰੁਪਏ ਪ੍ਰਾਈਜ਼ ਹੈ ਜੀ ਇਹਨਾਂ ਸੂਟਾਂ ਦਾ, ਸ਼ਿਪਿੰਗ ਐਕਸਟਰਾ ਰਹੂਗੀ ਜੀ। ਜਿਹੜਾ ਵੀ ਸੂਟ ਪਸੰਦ ਹੋਵੇ, ਸਕਰੀਨਸ਼ਾਟ ਭੇਜ ਕੇ ਸਾਡੇ ਦਿੱਤੇ ਹੋਏ WhatsApp number ਤੇ ਤੁਸੀਂ ਆਪਦੀ ਬੁਕਿੰਗ ਕਰਵਾ ਲੈਣੀ ਹੈ ਜੀ। ਫੈਬਰਿਕ ਬਹੁਤ ਹੀ ਜ਼ਿਆਦਾ ਪਿਆਰਾ ਹੈ ਜੀ। ਡਬਲ ਟੋਨ ਸਿਲਕ ਪਸ਼ਮੀਨਾ ਹੈ ਜੀ। ਸ਼ਰਟ ਡਿਜੀਟਲ ਪ੍ਰਿੰਟ ਦੀ ਆਊਗੀ, ਨਾਲ ਬਾਟਮ ਪਲੇਨ ਆਊਗੀ ਜੀ। ਇਹ ਵਾਲਾ ਵੀ ਸੇਮ ਹੀ ਪ੍ਰਿੰਟ ਹੈ ਜੀ। ਪ੍ਰਿੰਟ ਇਹਨਾਂ ਦੇ ਅਲੱਗ ਹੈ ਜੀ, ਕੱਪੜਾ ਇਹ ਸੇਮ ਹੀ ਹੈ ਜੀ। ਸਿਲਕ ਪਸ਼ਮੀਨਾ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣੇ ਤੇ ਪਿਆਰੇ ਕਲਰ ਹੈ ਜੀ ਇਹਨਾਂ ਦੇ। ਬਹੁਤ ਹੀ ਪ੍ਰੀਮੀਅਮ ਜਿਹੀ ਕਲੈਕਸ਼ਨ ਹੈ। ਬਹੁਤ ਹੀ ਸਰਦਾਰੀ ਲੁੱਕ ਦੇ ਸੂਟ ਹੈ ਜੀ। ਜਿਹੜਾ ਵੀ ਸੂਟ ਆਰਡਰ ਕਰਨਾ ਹੋਵੇ, ਫਟਾਫਟ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਦਾ ਆਰਡਰ ਬੁੱਕ ਕਰਵਾ ਲੈਣਾ ਜੀ। ਇਹ ਵਾਲੇ ਸੂਟ ਆਉਣਗੇ ਜੀ ਖਿਨਖਾਬ ਬਰੋਕੇਟ ਦੇ ਜੀ। ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈ ਜੀ। ਸਾਢੇ ਸਤਾਰਾਂ ਸੌ ਰੁਪਏ ਪ੍ਰਾਈਜ਼ ਹੈ ਜੀ ਇਹਦਾ, ਸ਼ਿਪਿੰਗ ਇਹਨਾਂ ਦੀ ਐਕਸਟਰਾ ਰਹੂਗੀ ਜੀ। ਲਾਈਟ, ਡਾਰਕ ਸਾਰੇ ਤਰ੍ਹਾਂ ਦੇ ਕਲਰ ਇਹਦੇ ਵਿੱਚ ਅਵੇਲੇਬਲ ਹੈ ਜੀ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ ਜੀ। ਜੇ ਕਿਸੇ ਭੈਣ ਨੇ ਇਹਨਾਂ ਦੇ ਉੱਪਰ ਵਰਕ ਕਰਵਾਉਣਾ ਹੈ ਤਾਂ ਤੁਸੀਂ ਸਾਡੇ ਤੋਂ ਵਰਕ ਵੀ ਕਰਵਾ ਸਕਦੇ ਹੋ। ਆਪਣੇ ਕੋਲੇ hand work, machine work, paint work, ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਤੁਹਾਨੂੰ ਮਿਲ ਜੂਗਾ ਜੀ। ਕੋਈ ਵੀ ਸੂਟ ਤੁਸੀਂ ਆਰਡਰ ਕਰ ਸਕਦੇ ਹੋ ਜੀ, ਕੋਈ ਵੀ ਸੂਟ ਤੁਸੀਂ ਰੈਡੀ ਕਰਵਾ ਸਕਦੇ ਹੋ। ਇਹ ਵਿਦਆਊਟ ਦੁਪੱਟਾ ਨੇ ਜੀ। ਜੇ ਤੁਸੀਂ ਦੁਪੱਟਾ ਇਹਨਾਂ ਦੇ ਨਾਲ ਰੈਡੀ ਕਰਵਾਉਣਾ ਤਾਂ ਆਪਣੇ ਕੋਲੇ ਹਰ ਤਰ੍ਹਾਂ ਦਾ ਦੁਪੱਟਾ ਤੁਹਾਨੂੰ ਮਿਲ ਜੂਗਾ ਜੀ। ਸੈਮੀ ਪਿਓਰ ਹਰ ਤਰ੍ਹਾਂ ਦਾ ਦੁਪੱਟਾ ਆਪਣੇ ਕੋਲੇ ਅਵੇਲੇਬਲ ਹੈ ਜੀ। ਤੁਸੀਂ ਸਿਲਕ ਪਸ਼ਮੀਨੇ ਦਾ ਜਾਂ ਕੋਈ ਪਸ਼ਮੀਨੇ ਦਾ ਦੁਪੱਟਾ ਲੈਣਾ ਤਾਂ ਉਹ ਵੀ ਆਪਣੇ ਕੋਲੇ ਤੁਹਾਨੂੰ ਮਿਲ ਜੂਗਾ ਜੀ। ਅਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਜ਼ ਹੈ ਜੀ ਆਪਣੇ ਦੁਪੱਟਿਆਂ ਦੇ ਵੀ। ਤੁਸੀਂ ਕਿਵੇਂ ਦਾ ਵੀ ਦੁਪੱਟਾ ਰੈਡੀ ਕਰਵਾ ਸਕਦੇ ਹੋ ਜੀ। ਆਪਣੇ ਕੋਲ ਟਾਈ ਡਾਈ ਦਾ, ਪਲੇਨ, ਜਿਵੇਂ ਦੀ ਵੀ ਤੁਹਾਡੀ ਚੋਇਸ ਹੋਵੇ, ਆਪਾਂ ਉਸੇ ਤਰ੍ਹਾਂ ਦਾ ਦੁਪੱਟਾ ਤੁਹਾਨੂੰ ਰੈਡੀ ਕਰਕੇ ਦੇਵਾਂਗੇ ਜੀ। ਇਹ ਵਾਲੇ ਸੂਟ ਆਉਣਗੇ ਜੀ ਪਸ਼ਮੀਨੇ ਦੇ, ਆਲ ਓਵਰ ਵੀ ਮਿਲ ਜੂਗਾ ਜੀ ਅਤੇ ਮੈਚਿੰਗ ਵੀ ਮਿਲ ਜੂਗਾ। ਜਿਵੇਂ ਦੀ ਤੁਹਾਡੀ ਚੋਇਸ ਹੈ, ਉਸੇ ਤਰ੍ਹਾਂ ਤੁਸੀਂ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੋ ਜੀ। ਇਹ ਵਾਲੇ ਸੂਟ ਆਪਾਂ ਨੂੰ ਤੁਹਾਨੂੰ ਮੈਚਿੰਗ ਹੀ ਮਿਲਣਗੇ ਜੀ। ਸਾਢੇ ਅੱਠ ਸੌ ਰੁਪਏ ਪ੍ਰਾਈਜ਼ ਹੈ ਜੀ, ਸ਼ਿਪਿੰਗ ਇਹਨਾਂ ਦੀ ਐਕਸਟਰਾ ਰਹੂਗੀ। ਤੁਸੀਂ ਕੋਈ ਵੀ ਸੂਟ ਆਰਡਰ ਫਟਾਫਟ ਕਰ ਸਕਦੇ ਹੋ ਜੀ। ਅਤੇ ਸਿੰਗਲ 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 ਹੀ ਪੀਸ ਹੁੰਦਾ ਜੀ ਇਹ, ਅਤੇ ਤੁਸੀਂ ਜਲਦੀ ਜਲਦੀ ਆਰਡਰ ਕਰਨਾ ਜੀ। ਲਿਮਟਿਡ ਜਿਹਾ ਸਟਾਕ ਹੈ। ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਘੰਟੀ ਵਾਲੇ ਬਟਨ ਨੂੰ ਜ਼ਰੂਰ ਔਨ ਕਰ ਲਿਆ ਕਰੋ ਜੀ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਅਤੇ ਪਲੀਜ਼ ਇੱਕ ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਡੇ ਕਮੈਂਟ ਨਾਲ ਸਾਨੂੰ ਬਹੁਤ ਹੌਸਲਾ ਮਿਲਦਾ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ। Thank you.